ਚਾਹ ਲੈ ਕੇ ਆਇਆ ਬੰਦਾ ਇਹ। ਚਾਹ ਦੀ ਖੁਸ਼ੀ ਦੇਖੋ। ਕਰ ਲਿਓ ਸਬਸਕ੍ਰਾਈਬ ਕਰ ਲਿਓ ਮੁੰਡੇ ਦੇ ਚੈਨਲ ਨੂੰ ਯਾਰ, ਹਨਾ।
ਚੈਨਲ ਨੂੰ ਪਾਰਟੀ ਚੱਲ ਰਹੀ ਹੈ ਖੁੱਲੀ ਖੁੱਲੀ ਬਈ, ਪਤਾ ਨਹੀਂ ਕਾਹ ਕਿਤਨਾ ਦੀ ਚੱਲ ਰਹੀ ਹੈਗੀ।
ਚਾਹ
ਨਾ ਵੇ ਚੱਲ ਵੇ, ਤੇਰਾ ਕੀ ਆ, ਤੂੰ ਤਾਂ ਰੋਜ਼ ਹੀ ਕਹਿ ਦਿੰਦਾ ਨੱਚ ਨੱਚ ਨੱਚ। ਕੰਮ
ਬਈ ਇਹ ਬੰਦਾ ਇੱਟਾਂ ਪਾਦਾ, ਠੀਕ ਹੈ ਜੀ, ਇੱਟਾਂ ਪਾਦਾ ਪਾਦਾ ਨਾ ਭੱਠੇ ਤੇ, ਤੇ ਨਾਲ ਨਾਲ ਆਪਦਾ ਚੈਨਲ ਚਲਾ ਰਿਹਾ ਹੈਗਾ।
ਓਹੋ
ਇੰਨੇ ਕੰਮ ਬਈ ਕਿਵੇਂ ਇਕੱਠੇ ਕਰ ਲੈਣਾ ਯਾਰ, ਔਖਾ ਨਹੀਂ ਹੁੰਦਾ ਹੈਗਾ?
ਬਣਾ ਯਾਰ ਮੈਂ ਹੁਣ ਤਾਂ ਸਭ ਕੁਝ ਹੁੰਦਾ, ਮਜਬੂਰੀਆਂ ਮਾਰ ਜਾਂਦੀਆਂ ਨੇ ਹਨਾ।
ਮਜਬੂਰੀਆਂ ਮਾਰ ਜਾਂਦੀਆਂ ਨੇ ਨਾ। ਲੈ ਵੀ ਆਹ ਬੰਦੇ ਚੰਗੇ ਨੇ ਮੰਡੀ 'ਚ ਨਾ।
ਆਹ ਕੀ ਲਈ ਫਿਰਦਾ ਯਾਰ ਤੂੰ, ਸ਼ਰਮ ਨਹੀਂ ਹੈਗੀ ਤੈਨੂੰ?
ਉਹ ਮਾਰਿਆ ਤੀ ਓਏ,
ਜਦ ਪ੍ਰੈਗਨੈਂਟ ਹੁੰਦਾ ਬੰਦਾ
ਪ੍ਰੈਗਨੈਂਟ ਹੋ ਸਕਦਾ ਤੂੰ?
ਉਹ ਕਈ ਵਾਰ ਹੋ ਜਾਂਦਾ ਬੰਦਾ ਕਾਹਨੂੰ ਵੀਰਾ ਬਣ ਕੇ ਉਹ ਅੱਜ ਤਾਂ ਵਧੀਆ ਖਾਧੀ ਦੀ ਹੋਵੇ।
ਇੱਧਰ ਦਾ ਵੀਡੀਓ ਬਣੀ ਜਾਂਦੀ ਆ। ਓਏ ਵੀਡੀਓ ਚਾਹ ਲੈ ਕੇ ਆਇਆ ਬੰਦਾ ਇਹ। ਚਾਹ ਦੀ ਖੁਸ਼ੀ ਦੇਖੋ, ਉਹਨੂੰ ਦਿਖਾਉਣੇ ਆਗੇ। ਕਿੱਥੇ ਬੈਠੀ ਹੈ? ਇੱਥੇ ਬਹਿ ਜਾ, ਇੱਥੇ ਬਹਿ ਜਾ।
ਉਹਦੇ ਕਹਿੰਦਾ ਉੱਥੇ ਚੱਲਦੇ
ਇਹ ਵੀ ਆਹ ਦੇਖ ਸਕਦੇ ਹੋ, ਲੈ ਵੀ ਚਾਹ ਲੈ ਕੇ ਆਇਆ, ਦੇਖ ਸਕਦੇ ਹੋ। ਹੈਂ।
ਉਹ ਮਾਂ ਮੇਰੇ ਭਾਈਆਂ ਵਾਸਤੇ ਚਾਹ ਦੇ ਗਲਾਸ ਬਾਬੂ। Thank you ਵੀਰੇ, ਧੰਨਵਾਦ। ਮਾਸੜ ਦਾ ਚੈਨਲ ਸਬਸਕ੍ਰਾਈਬ ਕਰੋ, ਇਹਦਾ ਫੋਲੋ ਕਰ ਲਓ।
ਮਾਸੜ ਦਾ ਤੇ ਮਾਸੜ ਦਾ ਤੇਰਾ
ਕੌਣ ਵੱਡੇ ਭਾਈ ਮਾਸੜ ਹੀ ਆਉਣ ਦਾ ਯਾਰ ਆਪਣੇ ਨਾਲ ਬੈਠਾ ਹੈ ਹਨਾ ਬਾਈ। ਹੋਰ ਕੀ ਆ ਉਹ ਲੈ ਮੰਨਦਾ
ਇਹ ਵੀ ਦੇਖ ਸਕਦਾ, ਇੰਨੀਆਂ ਮਿਹਨਤਾਂ ਹੁੰਦੀਆਂ ਨੇ ਨਾ। ਇਹਦਾ ਬਾਈ ਚੈਨਲ
ਇਹ ਬਾਈ ਮੇਰਾ ਚੈਨਲ ਮੋਨੋਟਾਈਜ਼ ਹੋਣ ਦੀ ਖੁਸ਼ੀ ਦੇ ਖਾਤਰ
ਹੋ ਗਿਆ ਬਾਈ ਇਹਦਾ ਮੋਨੇਟਾਈਜ਼, ਠੀਕ ਹੈ ਬਾਈ। ਨਾਮ ਕੀ ਹੈਗਾ?
ਵਿੱਕੀ ਆਰ ਟੀਵੀ ਵੀਰੇ।
ਵਿੱਕੀ ਆਰਟੀ ਬਾਈ, ਹਨਾ।
ਹਾਂ, ਚੈਨਲ ਨੂੰ
ਕਰ ਲਿਓ ਸਬਸਕ੍ਰਾਈਬ ਕਰ ਲਿਓ ਮੁੰਡੇ ਦੇ ਚੈਨਲ ਨੂੰ ਯਾਰ, ਹਨਾ।
ਪਾਰਟੀ ਚੱਲ ਰਹੀ ਹੈ ਖੁੱਲੀ ਖੁੱਲੀ ਬਈ, ਪਤਾ ਨਹੀਂ ਕਾਹ ਕਿਤਨਾ ਦੀ ਚੱਲ ਰਹੀ ਹੈਗੀ।
ਚੱਲ ਐਂ ਕਰ ਨੱਚ ਕੇ ਦਿਖਾ ਦੇ ਇੱਕ ਵਾਰੀ।
ਨਾ ਨਾ ਨਾ, ਆਪਾਂ ਉਹ ਕੰਮ ਨਹੀਂ, ਨਚਾਰ ਨਹੀਂ ਬਣਨਾ ਵੇ।
ਨਾ ਨੱਚ ਚੈਨ
ਚੱਲ ਵੇ, ਤੇਰਾ ਕੀ ਆ, ਤੂੰ ਤਾਂ ਰੋਜ਼ ਹੀ ਕਹਿ ਦਿੰਦਾ ਨੱਚ ਨੱਚ ਨੱਚ। ਗਲਾਸ ਲਈ ਮਾਸੀ ਤੋਂ ਫੜ ਕੇ।
ਯਾਰ, ਇੱਕ ਵਾਰ ਤਾਂ ਨੱਚਣਾ ਪਊਗਾ। ਹੈ ਓਏ, ਇਹ ਠੁਮਕਾ ਲਵਾਓ ਤਾਂ ਯਾਰ।
ਮੈਂ ਤਾਂ ਗਲਾਸ ਠੁਮਕਾ ਲਾ ਵੀ ਖੜਾ ਹੋ, ਇੱਧਰ ਹੋ ਇੱਧਰ।
ਓਏ
ਗਲਾਸ ਤਾਂ ਫੜ ਲਿਆ ਕਿਉਂ ਭੈਣ ਲਾਈ ਬੈਠਾ ਓਏ।
ਇੱਕ ਲਾ ਦੇ, ਇੱਕ ਲਾ ਦੇ ਠੁਮਕਾ।
ਪਹਿਲਾਂ ਗਲਾਸ ਲਿਆਓ, ਠੁਮਕਾ ਕਾਹਨੂੰ ਲਾ ਦੇ।
ਗਲਾਸ ਲੈ ਫੜ ਕੇ,
ਗਲਾਸ ਫੜ ਲਾ ਮਾਸੀ ਤੋਂ। ਉਹ
ਜਲੇ ਹੀ ਫੜ ਕੇ ਖਾਣ। ਉਹ ਉੱਥੋਂ ਅੰਦਰੋਂ ਗਲਾਸ ਫੜ ਲੈ।
ਨਾ ਮਾਸੀ ਨੂੰ ਕਹਿ ਰਾਵੜੇ ਦੇ ਚੱਕ ਜੀ ਪਲਾਸਟਿਕ ਦੇ ਲਈ ਬਸ ਬਾਬੂ ਕਾਹਨੂੰ।
ਲੈ ਵੀ ਚੈਨਲ ਹੋ ਗਿਆ ਮੁੰਡੇ ਦਾ ਬਾਈ ਮੋਨੀਟਾਈਜ਼, ਵਿੱਕੀ ਆਰ ਟੀਵੀ, ਹਨਾ।
ਉਹਦੀ ਖੁਸ਼ੀ 'ਚ ਬਈ ਚਾਹ ਚੱਲ ਰਹੀ ਹੈ
ਖੁਸ਼ੀ ਚ ਪੈਂਦੇ ਚਾਹ ਬਈ, ਗਰਮਾ ਗਰਮ ਚਾਹ ਬਈ, ਅੱਗ ਵਰਗੀ ਪਈ ਆ ਓਏ, ਤੇਰੇ ਵਾਂਗੂ ਅੱਗ ਵਰਗੀ, ਅੱਗ ਮਾਰਦੀ ਆ।
ਨਾ, ਚਾਹ ਬਣਾ ਕੇ ਲਿਆਂਗੇ ਫਿਰ
ਬਈ ਕਿੰਨਾ ਟਾਈਮ ਹੋ ਗਿਆ ਤੇ ਕੰਮ ਕਰਦੇ ਨੂੰ?
ਬਈ। ਮੈਂ ਤਾਂ ਸਾਲ ਹੀ ਹੋ ਗਿਆ ਸੀ,
ਸਾਲ ਚ ਮੋਨੀਟਾਈਜ਼ ਹੋਇਆ?
ਸਾਲ 'ਚ ਤਾਂ ਕਾਹਨੂੰ ਹੋਇਆ, ਹੋਇਆ ਤਾਂ 6 ਮਹੀਨੇ ਤੇ। ਇਦੋਂ ਪਹਿਲਾਂ 1,23,000 ਰੁਪਇਆ ਬਈ ਮੈਨੂੰ ਉਹ ਆ ਕੀ ਹੈ ਪੇਮੈਂਟ ਆ ਗਈ। ਹੁਣ ਮਤਲਬ ਕਿ ਹੁਣ ਆ ਜਾਂਦੀ ਆ ਵੀਰੇ ਆਪਣਾ ਤਾਂ 1 ਲੱਖ ਆ ਗਈ ਵੀਰੇ।
ਬਿਨਾਂ ਉਹ ਤੋਂ ਕਿਵੇਂ ਪੇਮੈਂਟ ਆ ਗਈ ਬਈ? ਨਹੀਂ ਨਹੀਂ ਆਪ ਨਹੀਂ, ਝੂਠ ਨਾ ਬੋਲ, ਕੋਈ ਗੱਲ ਨਹੀਂ।
ਕਾਹਨੂੰ 1 ਲੱਖ ਮੈਨੂੰ ਵੀਰੇ 7 ਮਹੀਨੇ ਤਾਂ ਲੱਗ ਗਏ ਵੀਰੇ।
ਕਿੰਨੇ ਟਾਈਮ ਚ ਆ ਗਏ ਬਈ ਇਹ ਤੇਰਾ ਮੋਨੀਟਾਈਜ਼ ਹੋ ਗਿਆ? ਠੀਕ ਆ। ਕੰਮ ਕਿਹੜੇ ਕਿਹੜੇ ਕਰ ਰਹੇ ਆ ਵੀ ਨਾਲ ਇਹਦੇ ਹੋਰ?
ਕੰਮ ਉਹ ਕੰਮ ਦਾ ਮੈਂ ਦੱਸ ਨਹੀਂ ਸਕਦਾ ਤੈਨੂੰ ਪਤਾ ਹੀ ਹੈ ਨਾ, ਉਹ ਕੰਮ
ਦੱਸ ਬਈ। ਬਈ ਇਹ ਬੰਦਾ ਇੱਟਾਂ ਪਾਦਾ, ਠੀਕ ਹੈ ਜੀ। ਇੱਟਾਂ ਪੱਥਦਾ ਪੱਥਦਾ ਨਾ ਭੱਠੇ ਤੇ, ਤੇ ਨਾਲ ਨਾਲ ਆਪਦਾ ਚੈਨਲ ਚਲਾ ਰਿਹਾ ਹੈਗਾ।
ਹਾਂ ਵੀਰੇ ਯਾਰ, ਤੈਨੂੰ ਮੈਂ ਸੱਚ ਦੱਸਾਂ ਯਾਰ, ਮੈਂ ਸਵੇਰੇ ਵੱਡੇ ਭਾਈ ਸਵੇਰੇ ਜਦੋਂ ਗਰਮੀਆਂ ਦਾ ਸੀਜ਼ਨ ਹੁੰਦਾ, ਉਦੋਂ ਸਵੇਰੇ 2:30 ਵਜੇ ਉੱਠ ਕੇ ਬਈ ਮੈਂ 8 ਵਜੇ 9 ਵਜੇ ਉਰੇ ਮੰਡੀ 'ਚ ਆਉਂਦਾ ਰਿਹਾ, 2:30 ਵਜੇ ਸਵੇਰੇ ਉੱਠ ਕੇ।
ਕਿੰਨੇ ਵਜੇ ਉਹ ਕਰਦਾ ਤੂੰ ਉੱਠਦਾ? ਕਿੰਨੇ ਵਜੇ? ਹਾਂਜੀ, ਠੀਕ ਆ।
ਤੇ ਸਰਦੀਆਂ 'ਚ 3:30 ਵਜੇ ਜਾਣਾ ਪੈਂਦਾ। 3:30 ਵਜੇ ਜਾ ਕੇ ਮੈਂ ਬਈ ਹਾਂ, ਗਾਰਾ ਕਢਾ ਕੇ ਰਾ ਮੈਂ ਚਾਹ ਪੀ ਕੇ ਤੋਂ 10 ਵਜੇ ਚੱਲਦਾ ਰਿਹਾ।
ਸਵੇਰੇ? ਠੀਕ ਆ।
ਜਿਵੇਂ ਮੇਰੇ ਕੋਲ ਅੱਜ ਮੋਟਰਸਾਈਕਲ ਖਰਾਬ ਹੋ ਗਿਆ ਸੀ, ਮੈਂ ਅੱਜ ਮੰਡੀ 'ਚ ਤੁਰ ਕੇ ਆਇਆ ਵੀਰੇ, ਕੋਈ ਉਹ ਨਹੀਂ।
ਅੱਛਾ,
ਕੱਲ੍ਹ ਧਰੌਂਡੇ ਗਿਆ ਮੰਡੀ 'ਤੇ, ਕੱਲ੍ਹ ਮੋਟਰਸਾਈਕਲ ਖਰਾਬ ਹੋ ਗਿਆ, ਮੈਂ ਹਰੀਗੜ੍ਹ ਤੋਂ ਤੁਰ ਕੇ ਆਇਆ। ਮੈਂ ਹਾਂ, ਲੌਂਗੋਵਾਲ ਤੱਕ।
ਕਿਤੇ ਲੌਂਗੋਵਾਲ ਤੱਕ? ਠੀਕ ਆ।
ਮੈਂ 4 ਵਜੇ ਤੁਰਿਆ ਤੀ ਮੈਂ, ਤੇ ਮੈਨੂੰ 6:30 ਹੋ ਗਏ ਤੇ ਨਾ ਹਨੇਰਾ ਹੋ ਗਿਆ ਸੀ ਫੁੱਲ, ਤੇ ਮੂੰਹ ਹਨੇਰਾ, ਮੈਂ ਤਾਂ ਦਿਖਣੋਂ ਹਟ ਗਿਆ ਸੀ ਮੂਹਰੇ, ਇੰਨਾ ਹਨੇਰਾ ਹੋ ਗਿਆ ਸੀ।
ਆਪਾਂ ਹੀ ਠੀਕ ਆ।
ਤੇਰਾ ਸੰਘਰਸ਼ ਲੜ ਰਿਹਾ ਜ਼ਿੰਦਗੀ ਦਾ, ਰੱਬ ਦੇਖੋ ਪਤਾ ਨਹੀਂ ਕਿੱਥੇ ਤੱਕ ਲੈ ਕੇ ਪਰ
ਤੈਨੂੰ ਹੋ ਗਏ 7 ਮਹੀਨੇ ਕੰਮ ਕਰਦੇ ਨੂੰ, ਪੈਸਾ ਤਾਂ ਕੋਈ ਆਇਆ ਨਹੀਂ ਹਾਲੇ ਤੱਕ, ਫੇਰ ਵੀ ਤੂੰ ਭੱਜਿਆ ਫਿਰਦਾ ਯਾਰ।
ਡਾਲ ਨਹੀਂ ਆਇਆ ਵੀਰੇ ਪੱਲ। ਫਿਰ ਕਈ ਮੂਹਰੇ ਦੇਖ ਰਿਹਾ ਵੀਰੇ ਕੁਛ ਵੀ ਕੁਛ ਆ ਜੇ ਵੀ ਕੁਛ ਤਾਂ ਦੇਖੂਗਾ,
ਕੀ ਦਿਖ ਰਿਹਾ? ਅੱਛਾ, ਲੱਗਦਾ ਵੀ ਇਹ ਚੋਂ ਪੈਸੇ ਆਉਣਗੇ?
ਲੱਗ ਤਾਂ ਰਿਹਾ ਨਹੀਂ, ਪਰ ਮੈਨੂੰ ਆਪਦੀ ਉਮੀਦ ਆਪਦੇ ਆਪ ਤੇ ਵੀ ਚੱਲ ਯਾਰ ਜੇ ਮਿਹਨਤ ਕਰੇਗਾ, ਮਿਹਨਤ ਮਤਲਬ ਕੋਈ ਵੀ ਚੀਜ਼ ਹੈ, ਜੇ ਆਪਾਂ ਕੰਮ ਸਿੱਖਦੇ ਕਿਸੇ 'ਚ ਉਹਦੇ ਸਾਲ ਖਰਾਬ ਕਰਦੇ ਆਪਾਂ।
ਅੱਛਾ। ਹਾਂ।
ਮੈਂ ਸੋਚ ਲਿਆ ਵੀ ਆਪਾਂ ਕੋਈ ਕੰਮ ਸਿੱਖ ਰਹੇ ਆਪਾਂ ਸਾਲ ਖਰਾਬ ਕਰਤਾ,
ਠੀਕ ਆ, ਠੀਕ ਆ।
ਇਹ ਗੱਲ ਸੋਚੀ ਆ ਵੱਡੇ ਭਾਈ।
ਸਹੀ ਗੱਲ ਆ ਨਾ।
ਸਹੀ ਗੱਲ ਹੈ ਨਾ, ਜਦੋਂ ਆਪਾਂ ਕੋਈ ਵੀ ਕੰਮ ਸਿੱਖਦਾ ਤਾਂ ਸਾਲ ਖਰਾਬ ਕਰਦੀਆਂ।
ਸਹੀ ਗੱਲ।
ਗਲਾਸ ਭਰ ਲਓ ਆਪਣਾ, ਚਾਹ ਵਧੂਗੀ।
ਇਹ ਮਿਹਨਤ ਹੈਗੀ ਇੱਕ ਤਰ੍ਹਾਂ ਦੀ।
ਹਾਂ,
ਚੱਲ ਕੋਈ ਨਾ।
ਚਾਹ ਵੀ ਬਈ।
ਆ ਬਣਾ ਕੇ ਲਿਆ ਵੀਰੇ ਸਪੈਸ਼ਲ ਮਿੱਠ।
ਵਾਹ, ਕੀ ਬਾਤ ਹੈ।
ਧੰਨਵਾਦ ਕਰਦੇ ਆ ਵੀ
ਇਹਦੇ ਵਿੱਚ ਗੁੜ ਚਾਹ ਪਾਇਆ ਬਈ, ਦੁੱਧ ਪਾਇਆ।
ਤੁਸੀਂ ਵੀ ਬਾਈ ਫੋਲੋ ਕਰ ਲਿਓ, ਕਿਉਂਕਿ ਬਾਈ ਵੀਰ ਸਵੇਰੇ ਉੱਠਦਾ ਗਾ 2:30 ਵਜੇ 3 ਵਜੇ ਹਨਾ, ਫੁੱਲ ਮਿਹਨਤ ਕਰਦਾ ਗਾ। ਇੱਟਾਂ ਉੱਥੇ ਕਿੰਨਾ ਟਾਈਮ ਪੱਕਦਾ ਗਾ?
ਮੰਨ ਕੇ ਤੁਰ ਵੀਰੇ, ਜੇ ਮੈਂ 2:30 ਵਜੇ ਪਾਇਆ ਨਾ ਜਾਣ ਸਾਰ, ਹੁਣ ਜਿਵੇਂ ਠੰਡ ਦਾ ਟਾਈਮ ਆ, ਸਵੇਰੇ ਤੁਸੀਂ ਐਂ ਲਾ ਲਓ 3:30 4 ਵਜੇ ਕੋਈ ਉੱਠਦਾ ਮੰਜੇ ਤੋਂ ਨਾ, ਮੇਰੇ ਨਾਲ ਮੇਰੇ ਲਾਣੇਦਾਰ ਹੁੰਦਾ ਹੈਗਾ ਵੱਡੇ ਭਾਈ, ਤੇ ਲਵੇ ਹੋਰ ਵੀ ਕੰਮ ਕਰਦੇ ਨੇ, ਮੈਂ ਐ ਨਹੀਂ ਕਹਿੰਦਾ ਵੀ ਇਕੱਲੀ ਕਰ ਦਿਆਂਗੇ।
ਕੱਲਾ ਹੀ ਹੁੰਦਾ, ਕੁਛ ਹੋਰ ਵੀ ਹੁੰਦਾ ਇੱਟਾਂ ਪੱਥਣ ਨਾਲ? ਅੱਛਾ। ਨਹੀਂ ਨਹੀਂ ਨਹੀਂ, ਬਿਨਾਂ।
ਹਾਂ ਵੀ ਮੈਂ ਤੇ ਮੇਰਾ ਲਾਣੇਦਾਰ ਹੀ ਹੁੰਦੇ ਹੈਗੇ।
ਠੀਕ ਆ, ਦੋ ਹੀ ਹੁੰਦੇ ਹੋ।
ਤੇ ਹਾਂ, ਮੇਰੇ ਲਾਣੇਦਾਰ ਦੀ ਥੋੜ੍ਹੀ ਉਹਦੀ ਬਾਂਹ ਦੁਖਦੀ ਹੈਗੀ, ਉਹਨੂੰ ਕਰਨਾ ਔਖਾ ਹੋ ਜਾਂਦਾ, ਤਾਂ ਕਰਕੇ ਸਵੇਰੇ ਆ ਕੇ ਕਿਸੇ ਦਾ ਰਜਾਈ 'ਚ ਨਿਕਲਣ ਨੂੰ ਜੀ ਨਹੀਂ
ਠੀਕ ਆ।
ਬਾਈ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿਆਂਗਾ, ਸਹੀ ਗੱਲ ਆ।
ਕਰਦਾ ਹੁੰਦਾ।
ਹੂੰ
ਅਸੀਂ ਮੰਡੀਆਂ ਦੇ ਵਿੱਚ ਜਾਂਦੇ ਆਂਗੇ, ਠੀਕ ਹੈ ਨਾ ਗੱਲ। ਅਸੀਂ ਸੀਗੇ ਅਣਜਾਣ, ਸਾਨੂੰ ਕੋਈ ਵੀਡੀਓ ਬਾਰੇ, YouTube ਬਾਰੇ ਕੋਈ ਦੱਸਦਾ ਨਹੀਂ ਸੀਗਾ। ਆ ਬੈਠਾ ਬਾਈ ਬੱਬੂ, ਆ ਬੈਠਾ ਬਾਈ ਆਪਣਾ ਆਹ ਜਨੋ ਕਿ ਤਰਸੇਮ ਸਿੰਘ,
ਹੂੰ
ਤੇ ਬਈ ਆ
ਇਹ ਸਾਨੂੰ ਸਾਰਾ ਕੁਝ ਦੱਸਦੇ ਆ ਬਾਈ। ਦੂਜੇ ਜਿਹੜੇ ਬੰਦੇ ਆਗੇ ਆਮ ਵੀਡੀਓ ਵਾਲੇ, ਉਹ ਦੂਜੇ ਪਾਸੇ ਮੂੰਹ ਕਰ ਲੈਂਦੇ ਆ, ਠੀਕ ਹੈ ਨਾ ਗੱਲ। ਮੇਰੇ ਨਾਲ ਹੋਈ ਵੀ ਇਹ ਗੱਲ, ਆਪਾਂ ਸੱਚੀ ਗੱਲ ਬੋਲਦੇ ਆਂਗੇ, ਇਹ ਬੰਦੇ ਸਹੀ ਨੇ।
ਉਹ ਖਾਨ ਬੰਦਾ ਵੀ ਠੀਕ ਆ, ਉਹ ਬੰਦਾ ਵਧੀਆ ਤੇ ਤਰਸੇਮ ਬੱਬੂ ਦਾ ਆਪਣਾ ਭਾਈ ਆ ਜਿਹੜਾ ਆਪਣੀ ਵੀਡੀਓ ਬਣਾ ਰਿਹਾ।
ਇਹ ਤਾਂ ਖਾਣ ਆ ਗਿਆ ਬਾਈ ਸਾਡਾ, ਖਾਣ ਆ ਗਿਆ ਭਰਾ ਆਪਣਾ। ਸਾਨੂੰ ਕੁਝ ਨਹੀਂ ਸੀ ਪਤਾ, ਇਹਨਾਂ ਨੇ ਆਪਾਂ ਨੂੰ ਦੱਸਿਆ ਸਾਰਾ ਕੁਝ ਵੀਡੀਓ
ਇੱਕ
ਚੱਲ ਕੋਈ ਨਾ।
ਵਿੱਚ।
ਗੱਲ ਹੋਰ ਕਹਿਣਾ ਵੱਡੇ ਭਾਈ, ਮੈਂ ਤਾਂ ਚੱਲ ਕੀ ਕਹਿਣਾ ਗਾ, ਆਪਾਂ ਛੋਟੇ ਬੰਦੇ ਆ, ਜਦੋਂ ਆਪਾਂ ਕੋਈ ਕੰਮ ਕਰਦੇ ਨਾ ਉਹਨੂੰ ਦਿਲੋਂ ਕਰੋ ਜੇ ਕਰਨਾ ਗਾ, ਨਹੀਂ ਕਰੋ ਨਾ, ਕਿਉਂਕਿ ਬਾਬੇ ਜੇ ਆਪਾਂ ਦਿਲੋਂ ਕਰੋਗੇ ਨਾ ਉਹਦੀ ਮਿਹਨਤ ਦਾ ਫਲ ਮਿਲਦਾ ਹੈਗਾ। ਕਦੇ ਵੀ ਜਦੋਂ ਵੀ ਕੋਈ ਮਤਲਬ ਕਿ ਮੁਸੀਬਤ ਆਉਂਦੀ, ਜਿਵੇਂ ਮੈਨੂੰ ਕੱਲ੍ਹ ਮੈਨੂੰ ਪੈਸਿਆਂ ਦੀ ਦਿੱਕਤ ਆ ਗਈ ਤੇ ਮੋਟਰਸਾਈਕਲ ਖਰਾਬ ਹੋ ਗਿਆ ਸੀ। ਜੇ ਮੈਂ ਉੱਥੋਂ ਮੰਨ ਕੇ ਤੁਰਨਾ ਦਾ ਵੀ ਛੱਡੇ ਰਹੇ ਕੰਮ ਕੀ ਹੈਗਾ ਵੀਰੇ, ਕੰਮ ਨਾ ਛੱਡੋ, ਕਿਉਂਕਿ ਜਦੋਂ ਵੀ ਆਪਾਂ ਕੋਈ ਕਾਮਯਾਬੀ ਜਾਂ ਕੋਈ ਵੀ ਕੰਮ ਚੰਗਾ ਕਰਦੇ ਹਾਂ ਜਾਂ ਜਦੋਂ ਵੀ ਆਪਣੀ ਤਰੱਕੀ ਦੇ ਰਾਹ ਫੜਦੇ ਹਾਂ ਆਪਾਂ, ਉਦੋਂ ਆਪਾਂ ਨੂੰ ਰਾਹ ਦੇ ਵਿੱਚ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ।
ਇੱਧਰ ਕਿਵੇਂ ਆ ਗਿਆ ਤੇ ਬਈ YouTube ਤੇ ਕਿੱਥੋਂ ਪਤਾ ਲੱਗਿਆ ਵੀ ਇੱਧਰੋਂ ਹੁੰਦਾ ਕੁਛ ਬਾਈ?
ਮੇਰਾ ਦੋਸਤ ਇੱਕ ਬੱਕਰੀਆਂ ਦਾ ਕੰਮ ਕਰਦਾ, ਜੈਬ ਬਿਜਲੀ ਵਾਲਾ, ਤੂੰ ਸੁਣਿਆ ਹੋਊਗਾ ਹੈਨਾ, ਉਹਦਾ ਮੁੰਡਾ ਮਤਲਬ ਕਿ ਮੈਨੂੰ ਉੱਥੇ ਲੈ ਗਿਆ ਕਾਲੇ ਕੇ ਮੇਲੇ ਤੇ।
ਹੂੰ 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 ਅੱਛਾ।
ਮੈਨੂੰ ਕਹਿੰਦਾ, ਮੈਂ ਸੋਨੂੰ ਦੇਖਿਆ ਤੇ ਇੱਕ ਬੰਦਾ ਹੋਰ ਸੀ, ਕਹਿੰਦਾ ਬਈ ਉਹ ਕਹਿੰਦਾ ਤੂੰ ਵੀ ਬਣਾ ਲਾ ਚੈਨਲ ਜਾਂ, ਕਹਿੰਦਾ ਤੇਰੇ ਵੀ ਕੀੜਾ ਆ।
ਹੂੰ
ਮੈਂ ਉਹ ਦੋ ਚੈਨਲ ਬਣਾਇਆ ਸੀ ਕਾਲੇ ਕੇ ਮੇਲੇ ਤੋਂ।
ਠੀਕ ਆ, ਕੀੜੇ ਕਰਕੇ ਹੋਇਆ ਸਾਰਾ ਕੁਝ।
ਨਾ ਕੀੜਾ ਤਾਂ ਮੇਰੇ ਅੰਦਰ ਨਹੀਂ ਹੈਗਾ, ਕੀੜਾ ਨਹੀਂ ਹੈਗਾ, ਬਸ ਇਹ ਸ਼ੌਂਕ ਹੀ ਦੇ ਵੱਡੇ ਭਾਈ ਕਹਿੰਦੇ ਨੇ ਹੁੰਦੇ ਸ਼ੌਂਕ ਸੀ।
ਅੱਛਾ, ਕੀੜਾ ਹੀ ਹੁੰਦਾ ਇੱਕ ਤਰ੍ਹਾਂ ਦਾ ਉਹ।
ਕਰਦੇ ਬੰਦ ਵੀਰੇ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਵੀਰੇ।
ਇਹ ਵੀ ਦੇਖ ਸਕਦੇ ਹੋਗੇ ਲਗਭਗ ਬਾਈ ਨੂੰ ਹੋ ਖੜ ਜਾ ਬਾਈ ਜੀ, ਮੇਰੀ ਵੀਡੀਓ ਆ ਗਈ, ਤੂੰ ਕਮੈਂਟ ਕਰ ਸਕਦਾ ਹੈ?
ਹਾਂ, ਵੀਡੀਓ ਉਹਦੀ ਬਣਦੀ ਆ, ਉਹ ਆਪ ਹੀ ਐਂਡ ਕਰੂਗਾ।
ਤੂੰ ਬੈਠਾ ਰਹਿ ਚੁੱਪ ਕਰਕੇ। ਹਾਂ, ਇਹ ਵੀ ਐਂਡ ਕਰੀ ਜਾਂਦਾ ਗਾ। ਦੇਖ ਸਕਦੇ ਬਾਈ, ਮਿਹਨਤ ਦੇਖੋ ਮੁੰਡੇ ਦੀ ਨਾ, ਜਿਹੜੀ ਮੇਨ ਗੱਲ ਹੈਗੀ, ਸਵੇਰੇ ਉੱਠਣਾ ਬਾਈ, ਉਧਰ ਕੰਮ ਇੱਧਰ ਕੰਮ, ਫੇਰ ਉਧਰ ਜਾਣਾ ਹੋਵੇਗਾ ਆਥਣੇ।
ਜਾ ਕੇ ਮੈਂ ਕੱਖ ਕੰਡਾ ਵੀ ਲਿਆਉਣਾ ਰਹਿਣਾ ਵੀਰੇ, ਉਹ ਵੀ ਡੰਗਰਾਂ ਨੂੰ ਵੀ ਕਰਨਾ ਪੈਂਦਾ ਨਾ, ਫਿਰ ਮੇਰੀ ਮਾਂ ਤਾਂ ਔਖਾ ਹੋ ਜਾਂਦਾ ਹੈਗਾ, ਉਹ ਵੀ ਕਰਨਾ ਪੈਂਦਾ।
ਅੱਛਾ, ਉਹ ਵੀ ਕੰਮ ਕਰਦਾ ਹੈਗਾ। ਅੱਛਾ ਅੱਛਾ, ਠੀਕ, ਉਹ ਵੀ ਕਰਦਾ ਹੈ।
ਹਾਂ, ਆਪਦੀ ਭੈਣ ਨੂੰ ਵਿਆਹੁਣਾ ਯਾਰ ਮੈਂ।
ਇੰਨੇ ਕੰਮ ਬਾਈ ਕਿਵੇਂ ਇਕੱਠੇ ਕਰ ਲੈਣਾ ਯਾਰ, ਔਖਾ ਨਹੀਂ ਹੁੰਦਾ ਹੈਗਾ?
ਹੁਣ ਤਾਂ ਸਭ ਕੁਝ ਹੁੰਦਾ, ਮਜਬੂਰੀਆਂ ਮਾਰ ਜਾਂਦੀਆਂ ਨੇ ਹਨਾ।
ਮਜਬੂਰੀਆਂ ਮਾਰ ਜਾਂਦੀਆਂ ਨੇ ਨਾ। ਚਲ ਫੋਲੋ ਕਰ ਲਿਓ ਬਾਈ ਵਿੱਕੀ RTV ਨੂੰ, ਠੀਕ ਹੈ ਜੀ।
ਹੈਲੋ, ਆ ਗਿਆ ਓਏ,
ਤੇ ਹੋਰ ਵੀ ਮੇਰੇ ਵੀਰ ਇੱਥੇ ਹੈਗੇ ਨੇ।
ਕਰਦਾ ਪੁੱਤ ਫੋਨ।
ਆਪਣਾ ਕਿਹੜਾ ਚੈਨਲ ਆ ਬਾਈ?
ਆਪਣਾ ਜੱਟ ਲਾਈਫ 76।
ਜੱਟ ਲਾਈਫ 76। ਤੇ ਉਹ ਬਾਈ ਮੌਲਵੀ ਕਿਹੜਾ ਚੈਨਲ ਆ? ਐਨੀਮਲ ਅਪਡੇਟ ਬਾਈ, ਕਰ ਲਿਓ ਫੋਲੋ ਬਾਈ ਤੇ ਵੀਡੀਓ ਸ਼ੇਅਰ ਕਰ ਦਿਓ ਬਾਈ। ਵੀਰ ਦੀ ਮਿਹਨਤ ਵਾਸਤੇ ਨਾ ਇੱਕ ਇੱਕ ਕਮੈਂਟ ਜ਼ਰੂਰ ਕਰ ਦਿਓ ਬਾਈ। ਧੰਨਵਾਦ ਕਰਦੇ ਆ ਬਾਈ।
ਬਾਈ ਬਣ ਕੇ ਚੈਨਲ ਮੇਰਾ ਸਬਸਕ੍ਰਾਈਬ ਕਰ ਲਿਓ, ਕਿਉਂਕਿ ਯਾਰ ਮੈਨੂੰ ਤੁਹਾਡੇ ਸਹਿਯੋਗ ਦੀ ਬਹੁਤ ਹੀ ਲੋੜ ਹੈ ਯਾਰ ਬਾਈ ਬਣ ਕੇ ਨਾ।
ਠੀਕ ਆ,
ਮੈਂ ਯਾਰ ਥੋੜਾ ਕੁਛ ਮੈਂ ਕਿਸੇ ਤੋਂ ਮੰਗ ਨਹੀਂ ਰਿਹਾ ਵੱਡੇ ਭਾਈ, ਬਸ ਇੱਕ ਵਾਰੀ ਤੁਸੀਂ ਚੈਨਲ ਸਬਸਕ੍ਰਾਈਬ ਕਰ ਲੈਣਾ, ਵੀਡੀਓ ਦੇਖ ਲੈਣਾ ਕਰਨਾ, ਕਿਉਂਕਿ ਯਾਰ ਮੈਂ ਮੇਰੇ ਉੱਤੇ ਥੋੜਾ ਕਹਿੰਦੇ ਨੇ ਹੁੰਦੇ ਨਾ ਮਜਬੂਰੀਆਂ ਨੇ ਜਾਂ ਭਾਰ ਲਾਲਾ ਬੋਝ ਲਾਲਾ।
ਠੀਕ ਆ। ਹੂੰ ਹੂੰ ਠੀਕ ਆ।
ਮੈਂ ਮੇਰੀ ਭੈਣ ਵੀ ਵਿਆਹੁਣੀ ਆ ਵੱਡੇ ਭਾਈ, ਤੇ ਉਧਰ ਸੰਘਰਸ਼ ਵੀ ਲੜਨਾ।
ਅੱਛਾ,
ਇੱਕ ਗੱਲ ਹੋਰ ਵੀ ਦੱਸ ਦੇਣਾ, ਹੁਣ ਪੋਹ ਦਾ ਮਹੀਨਾ ਚੱਲਦਾ, ਕਿਸੇ ਦਾ ਰਜਾਈ ਛੱਡਣ ਨੂੰ ਜੀ ਨਹੀਂ ਕਰਦਾ, ਪਰ ਮਜਬੂਰੀਆਂ ਵੀਰੇ ਬਹੁਤ ਕੁਛ ਕਰਾ ਦਿੰਦੀਆਂ ਨੇ।
ਠੀਕ ਆ।
ਠੀਕ ਆ ਵੱਡੇ ਭਾਈ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਤੇ ਬਾਈ ਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਈ ਨਾਲ ਵਧੀਆ ਜੁੜ ਕੇ ਰਿਹਾ ਕਰੋ।
ਚੱਲ
ਜੇ ਕਿਸੇ ਨੂੰ ਬੱਕਰੀਆਂ ਬਾਰੇ ਕੋਈ ਵੀ ਗਿਆਨ ਲੈਣਾ ਜਾਂ YouTube ਬਾਰੇ ਗਿਆਨ ਲੈਣਾ ਤਾਂ ਬਾਈ ਦਾ ਚੈਨਲ ਤੇ ਇਹਦਾ ਨਾਮ ਆ ਤੇ ਇਹਦਾ ਫੋਨ ਨੰਬਰ ਆ, ਸਾਰਾ ਕੁਝ ਦਿੱਤਾ ਹੋਇਆ ਹੈਗਾ।
ਮੰਨ ਲਓ ਜੀ ਯਾਰ।
ਬਾਈ ਨੂੰ ਜਿੰਨਾ ਤੰਗ ਕੀਤਾ ਜਾਂਦਾ ਕਰੋ, ਕੋਈ ਚੱਕਰ ਨਹੀਂ, ਬਾਈ ਤੁਹਾਡੇ ਨਾਲ ਹੱਸ ਖੇਡ ਕੇ।
ਚੱਲ ਠੀਕ ਆ ਬਾਈ, ਧੰਨਵਾਦ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰ ਦਿਓ ਤੇ ਇਹਦੇ ਵਾਸਤੇ ਇੱਕ ਕਮੈਂਟ ਬਾਈ ਪੱਕਾ ਕਰਿਓ ਬਾਈ ਜੀ, ਵਿੱਕੀ ਵਾਸਤੇ, ਵਿੱਕੀ RTV Longowal ਵਾਲਾ।
Thank you ਵੀਰੇ।
ਧੰਨਵਾਦ ਜੀ।